ਤੇ ਕੀ ਗੱਲਬਾਤ ਹੋਈ? ਪਤਾ ਲੱਗਾ ਕਿ ਤੁਹਾਡੇ ਘਰ ਛੱਤ ਛੱਤ ਡਿੱਗ ਪਈ, ਕੋਈ ਪੰਜ ਜੀਆਂ ਡੈਥ ਹੋਈ। ਕਿਸ ਤਰ੍ਹਾਂ ਕਿੱਦਾਂ ਵਾਪਰੀ ਘਟਨਾ ਹੈ?
ਪਤਾ ਨਹੀਂ ਲੱਗਾ ਜੀ ਰਾਤ ਕਿਹੜੇ ਵੇਲੇ ਡਿੱਗੀ ਹੈਗੀ, ਅਸੀਂ ਤੇ ਦਿਨੇ ਆ ਕੇ ਵੇਖਿਆ।
ਹਾਂਜੀ, ਤੇ ਕੌਣ ਸੀ ਘਰ ਘਰ ਚ?
ਪੰਜ ਦੇ ਪੰਜ ਪਰਿਵਾਰ ਦੇ ਮੈਂਬਰ ਸਾਰੇ ਹੀ।
ਤੁਹਾਡੇ ਭਰਾ ਸੀ? ਕੌਣ ਕੌਣ ਮੈਂਬਰ ਦੱਸੋ?
ਭਰਾ ਸੀ ਮੇਰਾ।
ਕੀ ਨਾਂ ਸੀ ਉਹਨਾਂ ਦਾ?
ਗੁਰਵਿੰਦਰ ਸਿੰਘ।
ਤੇ ਉਹਨਾਂ ਦੀ ਪਤਨੀ ਸੀ?
ਪਤਨੀ ਵੀ ਨਾਲ ਤੇ ਤਿੰਨ ਬੱਚੇ।
ਅੱਛਾ ਜੀ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਛੱਤ ਦੇ ਕੀ ਆਹ ਹਾਦਸਾ ਵਾਪਰਿਆ ਹਸਪਤਾਲ ਸਾਰੇ ਇਕੱਠੇ ਆਪਾਂ?
ਇਧਰਲੇ ਪਾਸੇ ਉਹ ਅ- ਅਲੱਗ ਸਾਈਡ ਤੇ ਰਹਿੰਦੇ ਸੀਗੇ।
ਅੱਛਾ ਜੀ।
ਉਧਰਲੇ ਪਾਸਿਓਂ ਫੋਨ ਗਿਆ ਛੋਟੇ ਭਰਾ ਦੇ ਘਰ ਦੀ ਦਾ।
ਹੂੰ ਹੂੰ ਇੱਕ ਮਿੰਟ, ਕੀ ਨਾਂ ਭਾਜੀ ਆਪਣਾ?
ਉਹਦੇ ਬਾਅਦ ਦੇ ਵਿੱਚ ਪਤਾ ਲੱਗਾ ਵਾ, ਮੇਰਾ ਨਾਮ ਗੁਰਮੀਤ ਪੰਡੋਰੀ ਗੋਲੇ ਤੋਂ।
ਸਰ, ਕਿਹੜੇ ਪਿੰਡ ਤੋਂ? ਇਹ ਕਿਸ ਤਰ੍ਹਾਂ ਸੇ ਵਾਪਰੀ ਘਟਨਾ? ਪਤਾ ਲੱਗਾ ਪੰਜ ਦੀਆਂ ਡੈਥ ਹੋ ਗਈ ਹੈ ਪਰਿਵਾਰ ਦੀਆਂ।
ਇਹ ਸਰ ਜੀ ਸਵੇਰੇ ਤਕਰੀਬਨ ਸਾਢੇ ਪੰਜ ਚਾਰ ਵਜੇ ਦੇ ਕਰੀਬ ਇਹਨਾਂ ਦੇ ਛੱਤ ਡਿੱਗੀ ਆ, ਠੀਕ ਹੈ ਜੀ। ਔਰ ਇਹਨਾਂ ਪਰਿਵਾਰ ਨੂੰ ਤੇ ਪਤਾ ਹੀ ਨਹੀਂ ਲੱਗਾ, ਸਾਰੇ ਪਿੰਡ ਨੇ ਰਲ ਕੇ ਛੱਤ ਦੇ ਥੱਲਿਓਂ ਪਰਿਵਾਰ ਨੂੰ ਕੱਢਿਆ ਵਾ।
ਹੂੰ
ਠੀਕ ਹੈ ਜੀ। ਔਰ ਪਰਿਵਾਰ ਨੂੰ ਕੱਢਣ ਤੋਂ ਬਾਅਦ ਹੀ ਸਿਟੀ ਹਸਪਤਾਲ ਲੈ ਕੇ ਗਏ, ਉਸ ਤੋਂ ਬਾਅਦ ਇੱਧਰ ਲੈ ਕੇ ਆਏ ਆ।
ਹੂੰ
ਇਹਨਾਂ ਨੇ ਬਿਲਕੁਲ ਡੈਥ ਹੋ ਗਈ।
ਕੌਣ ਕੌਣ ਜੀ ਪਰਿਵਾਰ ਵਿੱਚ ਜਿਹਨਾਂ ਡੈਥ ਹੋਈ ਹੈ?
ਪੰਜ ਪੰਜ ਪਰਿਵਾਰ ਦੇ ਮੈਂਬਰ ਸੀ ਜੀ।
ਕੌਣ ਕੌਣ ਜੀ? ਲੜਕੀ, ਲੜਕਾ?
ਦੋ ਬੇਟੇ ਸੀ, ਇੱਕ ਬੇਟੀ ਸੀ, ਦੋਨੋਂ ਜੀ ਆ।
ਹੂੰ।
ਅਵਤਾਰ ਸਿੰਘ।
ਭਾਜੀ, ਕਿਵੇਂ ਵਾਪਰੀ ਘਟਨਾ ਸਾਰੀ? ਪਤਾ ਲੱਗਾ ਪੰਜ ਦੀ ਡੈਥ ਹੋ ਗਈ ਨੇ ਪਰਿਵਾਰ।
ਪਤਾ ਨਹੀਂ ਜੀ ਲੱਗਿਆ।
ਬੱਚੇ ਛੋਟੇ ਸੀਗੇ?
ਬੱਚੇ ਨਹੀਂ, ਗੱਭਰੂ ਸੀ, ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ ਆ।
ਜਵਾਨ। ਅੱਛਾ ਜੀ, ਤੇ ਕਿੰਨੇ ਕਿੰਨੇ ਕਿੰਨਾ ਕਿੰਨਾ ਡੈਥ ਹੋਈ, ਦੱਸੋਗੇ ਨਾਮ ਸਾਰੇ ਇਕੱਲੇ ਦੇ?
ਤਿੰਨੇ ਤਿੰਨੇ ਬੱਚੇ ਆ। ਹਾਂਜੀ।
ਕਿੰਨਾ ਕਿੰਨਾ ਡੈਥ ਹੋਈ ਬੰਦੇ ਮੈਂ ਕਿ ਜਿਹਨ ਡੈਥ ਹੋਈ ਹੈ, ਨਾਮ ਕਿੰਨਾ ਦੇ?
ਗੁਰਵਿੰਦਰ ਸਿੰਘ।
ਹਾਂਜੀ।